ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਬੈਠੇ ਕਿਸਾਨ ਦੋਸਤੋ, ਅੱਜ ਕੱਲ੍ਹ ਦੋਏ ਤਿੰਨੇ ਸਟੇਟਾਂ ਹੜ੍ਹਾਂ ਦੀ ਮਾਰ ਝੱਲ ਰਹੀਆਂ ਨੇ ਅਤੇ ਮੁਸੀਬਤ ਦੇ ਵਿੱਚ ਬਹੁਤ ਭਰਾ ਨੇ, ਪਰੰਤੂ ਮੈਂ ਸਮਝਦਾ ਵੀ ਪੰਜਾਬੀ ਇੰਨੇ ਛੋਟੇ ਹੌਸਲੇ ਵਾਲੇ ਨਹੀਂ ਵੀ ਛੇਤੀ ਅਸੀਂ ਡਰ ਜਾਈਏ ਜਾਂ ਝੁਕ ਜਾਈਏ। ਮੈਂ ਅਤੇ ਮੇਰੀ ਟੀਮ ਵੱਲੋਂ ਅੱਜ ਤੁਹਾਨੂੰ ਇੱਕ ਜ਼ਰੂਰੀ ਸੁਨੇਹਾ ਦੇਣਾ ਚਾਹੁੰਦਾ ਕਿ ਬੇਸ਼ੱਕ ਜਿੰਨੀ ਦੇਰ ਪਾਣੀ ਹੈ, ਉਨੀ ਦੇਰ ਵੱਖਰੀ ਤਰ੍ਹਾਂ ਦੀ ਮਦਦ ਦੀ ਲੋੜ ਹੈ ਅਤੇ ਜਦੋਂ ਪਾਣੀ ਉਤਰ ਗਏ, ਅਸਲ ਮਦਦ ਦੀ ਉਦੋਂ ਲੋੜ ਪਊ, ਕਿਉਂਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਣੀਆਂ ਨੇ। ਸਾਡੇ ਪੂਰਾ ਜਿਹੜਾ ਬਿਜਲੀ ਸਿਸਟਮ ਹੈ ਕਿਸਾਨਾਂ ਦਾ, ਘਰਾਂ ਦਾ, ਪਾਣੀ 'ਚ ਡੁੱਬਿਆ ਹੋਇਆ ਹੈ। ਬਾਅਦ ਦੇ ਵਿੱਚ ਜਦੋਂ ਅਸੀਂ ਉਹਨੂੰ ਦੁਬਾਰਾ ਚਾਲੂ ਕਰਨਾ ਤਾਂ ਬੜੀ ਤਰ੍ਹਾਂ ਦੀਆਂ ਔਕੜਾਂ ਆ ਸਕਦੀਆਂ ਨੇ। ਅਤੇ ਚਲੋ ਖੈਰ, ਅਸੀਂ ਜੇ ਕੁਛ ਹੋਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਸ ਕੰਮ ਦੇ ਵਿੱਚ ਤੁਹਾਡਾ ਅਸੀਂ ਦੁੱਖ ਜ਼ਰੂਰ ਵੰਡਾ ਸਕਦੇ ਹਾਂ। ਕਿਸੇ ਵੀ ਕਿਸਮ ਦੀ ਜਿਹੜੀ ਪਾਣੀ 'ਚ ਡੁੱਬੀ ਹੋਈ ਚੀਜ਼ ਹੈ, ਉਹਨੂੰ ਛੇੜਨ ਤੋਂ ਪਹਿਲਾਂ, ਚਲਾਉਣ ਤੋਂ ਪਹਿਲਾਂ ਕਿਸੇ ਵੀ ਕਿਸਮ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਸਾਨੂੰ ਸੰਪਰਕ ਕਰੋ। ਜਿੱਥੇ ਕਿਤੇ ਪਿੰਡਾਂ ਦੀਆਂ ਪੰਚਾਇਤਾਂ ਚਾਹੁਣਗੀਆਂ, ਅਸੀਂ ਪਿੰਡਾਂ ਤੱਕ ਵੀ ਅਪਰੋਚ ਕਰਾਂਗੇ। ਚਾਹੇ ਤੁਹਾਡੀਆਂ ਮੋਟਰਾਂ ਨੇ, ਸਟਾਰਟਰ ਨੇ ਜਾਂ ਕੋਈ ਹੋਰ ਬਿਜਲੀ ਦੀ ਜਿਹੜੀ ਇੰਸਟਾਲੇਸ਼ਨ ਹੈ, ਜਿਹਦੇ ਨਾਲ ਕੋਈ ਹੋਰ ਜਾਨ ਮਾਲ ਦਾ ਖਤਰਾ ਨਾ ਖੜ੍ਹਾ ਹੋ ਜੇ ਜਾਂ ਸਾਡਾ ਮਾਲੀ ਨੁਕਸਾਨ ਨਾ ਹੋ ਜੇ, ਅਤੇ ਉਹਨਾਂ ਤੋਂ ਬਚਣ ਲਈ ਅਸੀਂ ਤੁਹਾਡੇ ਨਾਲ ਹੀ ਖੜ੍ਹੇ ਹਾਂ ਅਤੇ ਜਦੋਂ ਵੀ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਹੋਵਾਂਗੇ। ਮੇਰਾ ਫੋਨ ਨੰਬਰ ਹੈ 98150 26985, 9815026985। ਅਤੇ ਮੈਂ ਦੁਬਾਰਾ ਬੇਨਤੀ ਕਰਦਾ ਵੀ ਜਦੋਂ ਵੀ ਤੁਹਾਨੂੰ ਲੋੜ ਹੈ, ਸਾਨੂੰ ਆਵਾਜ਼ ਮਾਰੋ। ਮੈਂ ਤੁਹਾਡਾ ਆਪਣਾ ਜੈ ਸਿੰਘ ਕੱਕੜਵਾਲ, ਧੂਰੀ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਬੈਠੇ ਕਿਸਾਨ ਦੋਸਤੋ, ਅੱਜ ਕੱਲ੍ਹ ਦੋਏ ਤਿੰਨੇ ਸਟੇਟਾਂ ਹੜ੍ਹਾਂ ਦੀ ਮਾਰ ਝੱਲ ਰਹੀਆਂ ਨੇ ਅਤੇ ਮੁਸੀਬਤ ਦੇ ਵਿੱਚ ਬਹੁਤ ਭਰਾ ਨੇ, ਪਰੰਤੂ ਮੈਂ ਸਮਝਦਾ ਵੀ ਪੰਜਾਬੀ ਇੰਨੇ ਛੋਟੇ ਹੌਸਲੇ ਵਾਲੇ ਨਹੀਂ ਵੀ ਛੇਤੀ ਅਸੀਂ ਡਰ ਜਾਈਏ ਜਾਂ ਝੁਕ ਜਾਈਏ। ਮੈਂ ਅਤੇ ਮੇਰੀ ਟੀਮ ਵੱਲੋਂ ਅੱਜ ਤੁਹਾਨੂੰ ਇੱਕ ਜ਼ਰੂਰੀ ਸੁਨੇਹਾ ਦੇਣਾ ਚਾਹੁੰਦਾ ਕਿ ਬੇਸ਼ੱਕ ਜਿੰਨੀ ਦੇਰ ਪਾਣੀ ਹੈ, ਉਨੀ ਦੇਰ ਵੱਖਰੀ ਤਰ੍ਹਾਂ ਦੀ ਮਦਦ ਦੀ ਲੋੜ ਹੈ ਅਤੇ ਜਦੋਂ ਪਾਣੀ ਉਤਰ ਗਏ, ਅਸਲ ਮਦਦ ਦੀ ਉਦੋਂ ਲੋੜ ਪਊ, ਕਿਉਂਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਣੀਆਂ ਨੇ। ਸਾਡੇ ਪੂਰਾ ਜਿਹੜਾ ਬਿਜਲੀ ਸਿਸਟਮ ਹੈ ਕਿਸਾਨਾਂ ਦਾ, ਘਰਾਂ ਦਾ, ਪਾਣੀ 'ਚ ਡੁੱਬਿਆ ਹੋਇਆ ਹੈ। ਬਾਅਦ ਦੇ ਵਿੱਚ ਜਦੋਂ ਅਸੀਂ ਉਹਨੂੰ ਦੁਬਾਰਾ ਚਾਲੂ ਕਰਨਾ ਤਾਂ ਬੜੀ ਤਰ੍ਹਾਂ ਦੀਆਂ ਔਕੜਾਂ ਆ ਸਕਦੀਆਂ ਨੇ।
ਤੇ ਚਲੋ ਖੈਰ, ਅਸੀਂ ਜੇ ਕੁਛ ਹੋਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਸ ਕੰਮ ਦੇ ਵਿੱਚ ਤੁਹਾਡਾ ਅਸੀਂ ਦੁੱਖ ਜ਼ਰੂਰ ਵੰਡਾ ਸਕਦੇ ਹਾਂ। ਕਿਸੇ ਵੀ ਕਿਸਮ ਦੀ ਜਿਹੜੀ ਪਾਣੀ 'ਚ ਡੁੱਬੀ ਹੋਈ ਚੀਜ਼ ਹੈ, ਉਹਨੂੰ ਛੇੜਨ ਤੋਂ ਪਹਿਲਾਂ, ਚਲਾਉਣ ਤੋਂ ਪਹਿਲਾਂ ਕਿਸੇ ਵੀ ਕਿਸਮ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਸਾਨੂੰ ਸੰਪਰਕ ਕਰੋ। ਜਿੱਥੇ ਕਿਤੇ ਪਿੰਡਾਂ ਦੀਆਂ ਪੰਚਾਇਤਾਂ ਚਾਹੁਣਗੀਆਂ, ਅਸੀਂ ਪਿੰਡਾਂ ਤੱਕ ਵੀ ਅਪਰੋਚ ਕਰਾਂਗੇ। ਚਾਹੇ ਤੁਹਾਡੀਆਂ ਮੋਟਰਾਂ ਨੇ, ਸਟਾਰਟਰ ਨੇ ਜਾਂ ਕੋਈ ਹੋਰ ਬਿਜਲੀ ਦੀ ਜਿਹੜੀ ਇੰਸਟਾਲੇਸ਼ਨ ਹੈ, ਜਿਹਦੇ ਨਾਲ ਕੋਈ ਹੋਰ ਜਾਨ ਮਾਲ ਦਾ ਖਤਰਾ ਨਾ ਖੜ੍ਹਾ ਹੋ ਜੇ ਜਾਂ ਸਾਡਾ ਮਾਲੀ ਨੁਕਸਾਨ ਨਾ ਹੋ ਜੇ, ਤੇ ਉਹਨਾਂ ਤੋਂ ਬਚਣ ਲਈ ਅਸੀਂ ਤੁਹਾਡੇ ਨਾਲ ਹੀ ਖੜ੍ਹੇ ਹਾਂ ਤੇ ਜਦੋਂ ਵੀ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਹੋਵਾਂਗੇ। ਮੇਰਾ ਫੋਨ ਨੰਬਰ ਹੈ 98150 26985, 9815026985। ਤੇ ਮੈਂ ਦੁਬਾਰਾ ਬੇਨਤੀ ਕਰਦਾ ਵੀ ਜਦੋਂ ਵੀ ਤੁਹਾਨੂੰ ਲੋੜ ਹੈ, ਸਾਨੂੰ ਆਵਾਜ਼ ਮਾਰੋ। ਮੈਂ ਤੁਹਾਡਾ ਆਪਣਾ ਜੈ ਸਿੰਘ ਕੱਕੜਵਾਲ, ਧੂਰੀ।